ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Gagan Lohara। ਅੱਜ ਕਾਫੀ ਦਿਨਾਂ ਬਾਅਦ ਵੀਡੀਓ ਨਵੀਂ ਲੈ ਕੇ ਹਾਜ਼ਰ ਹੋਏ ਹਾਂ। ਗੁਰਦੁਆਰਾ ਸ਼੍ਰੀ ਰਾੜਾ ਸਾਹਿਬ ਜੀ, ਜਿਹਨੂੰ ਕਿ ਕਰਮਸਰ ਸਾਹਿਬ ਦੇ ਨਾਂ ਤੋਂ ਵੀ ਜਾਣਿਆ ਜਾਂਦਾ। ਤੇ ਕਾਫੀ ਦਿਨ ਹੋ ਗਏ ਸੀਗੇ ਵੀਡੀਓ ਜਿਹੜੀਆਂ ਕਿ ਆਪਣੀਆਂ ਪੈ ਨਹੀਂ ਰਹੀਆਂ ਸੀਗੀਆਂ, ਥੋੜ੍ਹਾ ਬਿਜੀ ਹੋਣ ਕਾਰਨ, ਤੇ ਉਸ ਲਈ ਮਾਫੀ ਚਾਹੁੰਦੇ ਹਾਂ। ਬਾਕੀ I hope ਤੁਹਾਨੂੰ ਵੀਡੀਓ ਬਹੁਤ ਹੀ ਵਧੀਆ ਲੱਗੂਗੀ। ਬਾਕੀ ਆਪਾਂ ਚੱਲਦੇ ਹਾਂ, ਥੋੜ੍ਹਾ ਲੇਟ ਆ, ਤੇ ਚੱਲ ਕੇ ਆਪਾਂ ਦਰਸ਼ਨ ਕਰਾਉਂਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ। ਤੇ ਬਾਕੀ ਕਿੱਦਾਂ ਲੱਗਦੀਆਂ ਹੁੰਦੀਆਂ ਵੀਡੀਓ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਮਿਲਦੇ ਹਾਂ ਜੀ ਅੱਗੇ ਰਸਤੇ ਦੇ ਵਿੱਚ। ਲਓ ਜੀ, ਯੂਨੀਵਰਸਿਟੀ ਦੇ ਵਿੱਚ ਦੀ ਹੁੰਦੇ ਹੋਏ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਵੱਲ ਨੂੰ। ਸੁਬਾਹ ਦਾ ਅੱਠ ਤੋਂ ਸਾਢੇ ਅੱਠ ਵਜੇ ਦਾ ਟਾਈਮ ਆ। ਬਾਕੀ ਆਪਾਂ ਕੋਸ਼ਿਸ਼ ਕਰਦੇ ਹਾਂ ਹੋਰ ਵੀ ਵਧੀਆ ਵਧੀਆ ਵੀਡੀਓ ਜਿਹੜੀ ਕਿ ਤੁਹਾਡੇ ਰੂਬਰੂ ਕਰਾਈਏ। ਤੇ ਲੁਧਿਆਣੇ ਦੇ ਵਿੱਚ ਹੋਰ ਵੀ ਕਈ ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਨੇ, ਬੜੇ ਖੂਬਸੂਰਤ, ਜਿਵੇਂ ਕਿ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ, ਠੀਕ ਹੈ ਜੀ। ਤੇ ਇੱਕ ਹੋਰ ਵੀ ਇੱਕ ਗੁਰਦੁਆਰਾ ਵਾ, ਉਹਨਾਂ ਦਾ ਨਾਂ ਨਹੀਂ ਯਾਦ ਆ ਰਿਹਾ। ਤੇ ਬੜੇ ਵਧੀਆ ਵਧੀਆ ਗੁਰਦੁਆਰੇ ਨੇ, ਉਹਨਾਂ ਦੇ ਵੀ ਆਪਾਂ ਕੋਸ਼ਿਸ਼ ਕਰਾਂਗੇ ਵੀ ਜਲਦ ਤੋਂ ਜਲਦ ਦਰਸ਼ਨ ਕਰਵਾਈਏ। ਤੇ ਬਾਕੀ ਮਿਲਦੇ ਆ ਜੀ ਅੱਗੇ, ਹੁਣ ਗੇਟ ਆ ਗਿਆ, ਮਿਲਦੇ ਆ ਅੱਗੇ ਚੱਲ ਕੇ। ਲਓ ਵੀ ਮਿੱਤਰੋ, ਸ਼ਹਿਰ ਦਾ ਸਿਸਟਮ ਤਾਂ ਦੇਖ ਲਿਆ ਤੇ ਹੁਣ ਪਿੰਡਾਂ ਦੇ ਨਜ਼ਾਰੇ ਦੇਖਿਓ। ਤੇ ਨਾਲ ਹੀ ਨਹਿਰ ਵਗਦੀ ਆ ਤੇ ਨਾਲੇ ਇੱਕ ਆਹ ਗੁਰਦੁਆਰਾ ਸਾਹਿਬ ਵੀ ਹੈਗਾ ਕਬੱਦੀ ਪਿੰਡ ਦਾ, ਤੇ ਨਾਲ ਨਾਲ ਨਹਿਰ ਜਾਂਦੀ ਆ। ਤੇ ਆਹ ਦੇਖੋ ਬਈ, ਆਹ ਵਾ ਅਸਲੀ ਪਿੰਡ ਦੇ ਨਜ਼ਾਰੇ। ਕਿਉਂ ਠੰਡੀ ਠੰਡੀ ਹਵਾ ਚੱਲ ਰਹੀ ਹੈ, ਬੜੀ ਸੋਹਣੀ ਠੰਡੀ ਛਾਂ ਆ। ਬਾਈ ਨੇ ਵੀ ਲਾ ਲਈ ਲਿਆ ਕੇ ਗੰਨੇ ਦੀ ਰੇਹੜੀ ਲਾਉ ਵੀ। ਆ ਰਾੜਾ ਸਾਹਿਬ ਨੂੰ ਚਲਿਆ ਜਾਂਦਾ ਇੱਧਰ।
ਲਓ ਹੁਣ ਕਿਹੜਾ ਪਿੰਡ 'ਚ ਵੜ ਚੱਲੇ ਆਪਾਂ, ਤੇ ਕਈ ਵਾਰੀ ਕੋਈ ਜਵਾਕ ਜੋਕ ਅੱਗੇ ਆ ਜਾਂਦਾ। ਅੱਗੇ ਚੱਲ ਕੇ ਆਪਾਂ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਤੁਹਾਨੂੰ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ ਗੁਰਦੁਆਰਾ ਰਾੜਾ ਸਾਹਿਬ। ਬਾਕੀ ਦਿਖਾਉਂਦੇ ਆ ਅੰਦਰ ਚੱਲ ਕੇ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਦੀ ਪਾਰਕਿੰਗ 'ਚ ਜਿਹੜਾ ਕਿ ਮੋਟਰਸਾਈਕਲ ਲਾ ਦਿੱਤਾ ਵਾ। ਆਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ, ਤੇ ਹੁਣ ਆਪਾਂ ਚੱਲ ਕੇ ਕਰਾਉਂਦੇ ਆ ਦਰਸ਼ਨ ਗੁਰਦੁਆਰਾ ਸ਼੍ਰੀ ਰਾੜਾ ਸਾਹਿਬ।
ਘਰ ਕਾਲ ਕਾਲ ਨਾ ਜਾਣੀ ਮੂੜਾ, ਝੂਠਾ ਤੰਦਰ ਮੂੜਾ, ਦੁਖ ਜਾ ਦੂਰੇ ਤੇਰਾ ਨਾਮ ਜਪ ਨਾ ਰਹਾਉ। ਹਰ ਕੇ ਦਾਸ ਹਰ ਸੇ ਤੇਰਾ। ਸੰਤ ਪ੍ਰਸਾਦ ਮੈਂ ਚਲੇ ਭਏ ਪਾਇਆ, ਸਭ ਪਰਵਾਇਆ। ਗੁਰੂ ਧਿਆਏ ਹਰ ਚਰਨ ਮਨ ਚੀਨੇ, ਤਾ ਤੇ ਜਨਮ ਅਸਤਰ ਕੀਨੇ। ਰਹਾਉ। ਗੁਣ ਗਾਵਤ ਦੁਖ ਵਿਨਾਸੀ, ਤਾ ਤੇ ਕਾਟੇ ਜਮ ਕੀ ਫਾਸੀ। ਕਰ ਕਿਰਪਾ ਲੀਜੈ ਦਰਗਾਹੇ ਸਦਾ। ਨਾਨਕ ਗਾਏ ਸੂਹੀ ਮਨ ਵੀ ਸਾਧ ਸੰਗ ਚਿਤ ਪ੍ਰਭ ਚਿਤ ਆਏ, ਜਲ ਜਾਉ ਇਹੋ ਡਰ ਬਨਾ ਬਟ ਬਨਾ ਮਾਇਆ ਲਪਟਾਏ।
ਪੰਜਵਾਂ।
ਪੀਸਨ ਪੀਸ ਓਢ ਕਾਵਰੀ ਕਾਵਰੀ ਸੁਖ ਮਨ ਸੰਤੋਖਾਏ। ਐਸੋ ਰਾਜ ਨਾ ਕੀਤੈ ਕਾਜ ਜਿਤ ਨਹਿ ਤ੍ਰਿਪਤਾਏ। ਨਗਨ ਫਿਰਤ ਰੰਗ ਏਕ ਕੈ ਉਹ ਸੋਭਾ ਪਾਏ। ਪਾਟ ਪਟੰਬਰ ਬਿਰਥਿਆ ਜਹ ਰਚ ਲੋਭਾਏ। ਸਭ ਕਿਛ ਤੁਮਰੈ ਹਾਥ ਪ੍ਰਭ ਆਪ ਕਰੇ ਕਰਾਏ। ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਏ। ਸੂਹੀ ਮਹਲਾ ਪੰਜਵਾ। ਹਰ ਕਾ ਸੰਗ ਪ੍ਰਾਨ ਤਨ ਜਿਸ ਕਾ ਪਨ ਭਾਤੇ। ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ। ਦਿਨ ਰੈਣ ਸਾਸ ਸਾਸ ਗੁਣ ਗਾਵਾ ਜੈ ਸੁਆਮੀ ਤੁਧ ਭਾਵਾ। ਨਾਮ ਤੇਰਾ।
ਲਓ ਜੀ, ਹੁਣ ਗੁਰਦੁਆਰਾ ਕਰਮਸਰ ਸਾਹਿਬ ਰਾੜਾ ਸਾਹਿਬ ਦਾ ਜੋ ਕਿ ਇਤਿਹਾਸ, ਜੋ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਨਹਿਰ ਵਾਲੀ ਸਾਈਡ ਜਿਹੜਾ ਕਿ ਲਿਖਿਆ ਹੋਇਆ ਵਾ, ਉਹ ਤੁਹਾਨੂੰ ਉਸ ਤੋਂ ਜਾਣੂ ਕਰਵਾਉਂਦੇ ਆ। ਜੇ ਤੁਹਾਨੂੰ ਕਲੀਅਰ ਦਿਖ ਰਿਹਾ ਤਾਂ ਤੁਸੀਂ ਚੰਗੀ ਤਰ੍ਹਾਂ ਪੜ੍ਹ ਵੀ ਸਕਦੇ ਹੋ। ਬਾਕੀ ਮੈਂ ਫੋਟੋ ਵੀ ਵਿੱਚ ਮੈਂਸ਼ਨ ਕਰ ਦੂੰਗਾ ਇਸ ਚੀਜ਼ ਦੀ। ਲਓ ਵੀ ਮਿੱਤਰੋ, ਅੱਗੇ ਚੱਲ ਕੇ ਦਿਖਾਉਂਦੇ ਤੁਹਾਨੂੰ ਆਪਣਾ ਇੱਕ ਛੋਟਾ ਜਿਹਾ ਡਰੋਨ ਸ਼ੂਟ, ਤੁਹਾਨੂੰ ਬਹੁਤ ਵਧੀਆ ਲੱਗੂਗਾ। ਨਿੱਕੀ ਜਿਹੀ ਵੀਡੀਓ ਹੈ ਇੱਕ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਠੀਕ ਆ।
ਹਰ ਹਰ ਜਨ ਦੋਏ ਏਕ ਹੈ। ਬੇਪ ਵਿਚਾਰ ਕਛ ਨਾਹੀ, ਜਲ ਤੇ ਉਪਜਤ ਰੰਗ ਜਿਉ।
ਜਲ ਹੀ ਬਿਖੈ ਸਮਾਹਿ। ਅੱਜ ਵੀ ਦਰਵਾਜ਼ੇ ਖੁੱਲੇ ਰਾੜਾ ਸਾਹਿਬ ਦੇ, ਅੱਜ ਵੀ ਮਿੱਠੀਆਂ ਧੁਨਾਂ ਨਾਮ ਦੀਆਂ ਗੂੰਜਦੀਆਂ। ਅੱਜ ਵੀ ਦਰਵਾਜ਼ੇ ਖੁੱਲੇ ਰਾੜਾ ਸਾਹਿਬ ਦੇ, ਅੱਜ ਵੀ ਮਿੱਠੀਆਂ ਧੁਨਾਂ ਨਾਮ ਦੀਆਂ ਗੂੰਜਦੀਆਂ। ਅੱਜ ਵੀ ਦਰਵਾਜ਼ੇ ਖੁੱਲੇ ਰਾੜਾ ਸਾਹਿਬ ਦੇ, ਅੱਜ ਵੀ ਮਿੱਠੀਆਂ ਧੁਨਾਂ ਨਾਮ ਦੀਆਂ ਗੂੰਜਦੀਆਂ। ਅੱਜ ਵੀ ਦਰਵਾਜ਼ੇ ਖੁੱਲੇ ਰਾੜਾ ਸਾਹਿਬ ਦੇ, ਅੱਜ ਵੀ ਮਿੱਠੀਆਂ ਧੁਨਾਂ ਨਾਮ ਦੀਆਂ ਗੂੰਜਦੀਆਂ। ਅੱਜ ਵੀ ਦਰਵਾਜ਼ੇ ਖੁੱਲੇ ਰਾੜਾ ਸਾਹਿਬ ਦੇ, ਅੱਜ ਵੀ ਮਿੱਠੀਆਂ ਧੁਨਾਂ ਨਾਮ ਦੀਆਂ ਗੂੰਜਦੀਆਂ। ਅੱਜ ਵੀ ਵਰਤੇ ਲੰਗਰ ਦਿਨ ਤੇ ਰਾਤਾਂ ਨੂੰ, ਅੱਜ ਵੀ ਕੀਰਤਨ ਹੁੰਦਾ ਏ ਪ੍ਰਭਾਤਾਂ ਨੂੰ। ਅੱਜ ਵੀ ਵਰਤੇ ਲੰਗਰ ਦਿਨ ਤੇ ਰਾਤਾਂ ਨੂੰ, ਅੱਜ ਵੀ ਕੀਰਤਨ ਹੁੰਦਾ ਹੈ ਪ੍ਰਭਾਤਾਂ ਨੂੰ। ਅੱਜ ਵੀ ਦਰਵਾਜ਼ੇ ਖੁੱਲੇ ਰਾੜਾ ਸਾਹਿਬ ਦੇ, ਅੱਜ ਵੀ ਮਿੱਠੀਆਂ ਧੁਨਾਂ ਨਾਮ ਦੀਆਂ ਗੂੰਜਦੀਆਂ। ਅੱਜ ਵੀ ਦਰਵਾਜ਼ੇ ਖੁੱਲੇ ਰਾੜਾ ਸਾਹਿਬ ਦੇ, ਅੱਜ ਵੀ ਮਿੱਠੀਆਂ ਧੁਨਾਂ ਨਾਮ ਦੀਆਂ ਗੂੰਜਦੀਆਂ। ਨਦੀ ਕਿਨਾਰੇ ਆ ਕੇ ਆਸਣ ਲਾਇਆ ਸੀ, ਸੰਗਤਾਂ ਨੇ ਰੱਜ ਤੇਰਾ ਦਰਸ਼ਨ ਪਾਇਆ ਸੀ। ਨਦੀ ਕਿਨਾਰੇ ਆ ਕੇ ਆਸਣ ਲਾਇਆ ਸੀ, ਸੰਗਤਾਂ ਨੇ ਰੱਜ ਤੇਰਾ ਦਰਸ਼ਨ ਪਾਇਆ ਸੀ। ਅੱਜ ਵੀ ਦਰਵਾਜ਼ੇ ਖੁੱਲੇ ਰਾੜਾ ਸਾਹਿਬ ਦੇ, ਅੱਜ ਵੀ ਮਿੱਠੀਆਂ ਧੁਨਾਂ ਨਾਮ ਦੀਆਂ ਗੂੰਜਦੀਆਂ। ਅੱਜ ਵੀ ਦਰਵਾਜ਼ੇ ਖੁੱਲੇ ਰਾੜਾ ਸਾਹਿਬ ਦੇ, ਅੱਜ ਵੀ ਮਿੱਠੀਆਂ ਧੁਨਾਂ ਨਾਮ ਦੀਆਂ ਗੂੰਜਦੀਆਂ।
ਅੱਜ ਵੀ ਦਰਵਾਜ਼ੇ ਖੁੱਲੇ ਰਾੜਾ ਸਾਹਿਬ ਦੇ, ਅੱਜ ਵੀ ਮਿੱਠੀਆਂ ਧੁਨਾਂ ਨਾਮ ਦੀਆਂ ਗੂੰਜਦੀਆਂ।
ਮਿੱਤਰੋ, ਕਿੱਦਾਂ ਲੱਗੀ ਸਾਡੀ ਇਹ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਲੁਧਿਆਣੇ ਵਿੱਚ ਹੋਰ ਵੀ ਕਈ ਬਹੁਤ ਵਧੀਆ ਵਧੀਆ ਗੁਰਦੁਆਰਾ ਸਾਹਿਬ ਨੇ, ਉਹਨਾਂ ਦੇ ਵੀ ਆਪਾਂ ਦਰਸ਼ਨ ਕਰਾਵਾਂਗੇ, ਜਿੱਦਾਂ ਕਿ ਦੂਖ ਨਿਵਾਰਕ ਗੁਰਦੁਆਰਾ ਸਾਹਿਬ ਆ ਲੁਧਿਆਣੇ ਵਿੱਚ, ਅਤੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਵਾ, ਅਤੇ ਇੱਕ ਹੋਰ ਗੁਰਦੁਆਰਾ ਸਾਹਿਬ ਆ ਆਲਮਗੀਰ ਸਾਹਿਬ, ਆਲਮਗੀਰ ਸਾਹਿਬ ਗੁਰਦੁਆਰਾ, ਉਹਨਾਂ ਦੇ ਉਸ ਗੁਰਦੁਆਰਾ ਸਾਹਿਬ ਦੇ ਵੀ ਆਪਾਂ ਦਰਸ਼ਨ ਕਰਵਾਵਾਂਗੇ ਜਲਦੀ ਹੀ। ਅਤੇ ਕਿੱਦਾਂ ਦੀਆਂ ਲੱਗਦੀਆਂ ਹੁੰਦੀਆਂ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਸਾਡੇ ਚੈਨਲ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵਧੀਆ ਵਧੀਆ ਵੀਡੀਓ ਦੇਖਣ ਦੇ ਲਈ। ਅਤੇ ਮਿਲਦੇ ਹਾਂ ਜੀ ਅਗਲੀ ਇੱਕ ਸੋਹਣੀ ਜੀ ਵੀਡੀਓ ਦੇ ਵਿੱਚ, ਅਤੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗਦੀ ਹੈ ਵੀਡੀਓ। ਅਤੇ ਤਬ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
Audio Jungle. Audio Jungle.